ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਦੋਂ ਚੰਡੀਗੜ੍ਹ ਦਾ ਮਸਲਾ, ਜਦੋਂ ਸੱਠ ਚਾਲੀ ਦੀ ਰੇਸ਼ੋ ਚੱਲ ਰਹੀ ਸੀਗੀ, ਹੁਣ ਕੇਂਦਰ ਸਰਕਾਰ ਆਪਣੇ ਅਧੀਨ ਕਰਨ ਦਾ ਜ਼ਿਕਰ ਹੋ ਰਿਹਾ ਵੈ, ਤੁਸੀਂ ਤਾਂ ਉਸ ਸੈਸ਼ਨ ਦੇ ਗਵਾਹ ਬਣੋਗੇ।
ਮੇਰਾ ਰੋਲ ਕੀ ਰਹੇਗਾ, ਇਹ ਤਾਂ ਤੁਹਾਨੂੰ ਸਮਾਂ ਦੱਸੇਗਾ। ਸਿੱਖਾਂ ਦੇ ਵਿੱਚ ਪਹਿਲਾ ਐਜੀਟੇਸ਼ਨ ਕਿਸਾਨ ਅੰਦੋਲਨ ਵੇਖਿਆ ਜਿੱਥੇ ਪੰਜਾਬੀਆਂ ਨੇ ਜਾਨ ਲਾਤੀ। ਜਦੋਂ ਤੁਸੀਂ ਇਹ ਸੋਧ ਲਿਆਓਗੇ, ਉਹਦੇ 'ਚ ਫਿਰ ਤੁਹਾਡਾ ਆਪਣਾ ਨਵਾਂ ਗਵਰਨਰ ਹੋਏਗਾ, ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਅਲੱਗ ਹੋਏਗਾ, ਤੇ ਜਿਹੜਾ ਸਾਡੀ ਸੱਠ ਚਾਲੀ ਦੀ ਤੁਸੀਂ ਰੇਸ਼ੋ ਕਹਿੰਦੇ ਹੋ, ਉਹ ਸਾਰਿਆਂ ਦਾ ਸਾਰਾ ਜਿਹੜਾ ਹੈ ਉਹ ਸੈਂਟਰ ਕਰੇਗਾ। ਸਾਨੂੰ ਇਹ ਕਿਹਾ ਗਿਆ ਵੀ ਚੰਡੀਗੜ੍ਹ ਤੁਹਾਡਾ ਹੈ, ਅੱਜ ਉਸ ਚੰਡੀਗੜ੍ਹ ਤੋਂ ਸਾਡਾ ਹੱਕ ਹੀ ਖੋਹ ਲਿਆ ਗਿਆ। ਸਾਨੂੰ ਚੁੰਡੀ ਵੱਢ ਕੇ ਵੇਖੀ ਜਾਂਦੀ ਹੈ ਕਿ ਕਿੰਨਾ ਕੁ ਦਰਦ ਹੁੰਦਾ ਹੈ ਵਾਰੀ-ਵਾਰੀ, ਕਦੇ ਯੂਨੀਵਰਸਿਟੀ, ਕਦੇ ਬੀਬੀਐਮਬੀ। ਹੁਣ ਉਹ ਤਾਂ ਚਲਾਤਾ, ਉੱਥੇ ਸੈਂਟਰਲ ਸਿਕਿਉਰਿਟੀ ਫੋਰਸਸ ਆ ਗਈਆਂ, ਆਮ ਆਦਮੀ ਪਾਰਟੀ ਵੀ ਕੁਝ ਨਹੀਂ ਕਰ ਸਕੀ।
ਸੁਨੀਲ ਜਾਖੜ ਦੀ ਸਟੇਟਮੈਂਟ ਆਈ, ਪੰਜਾਬ ਬੀਜੇਪੀ ਪ੍ਰਧਾਨ ਨੇ, ਉਹ ਕਹਿੰਦੇ ਕਿ ਅਸੀਂ ਪੰਜਾਬ ਦੇ ਨਾਲ ਡਟ ਕੇ ਖੜੇ ਹਾਂ, ਅਸੀਂ Punjab ਨਾਲ ਖੜੇ ਹਾਂ।
This is the This is the statement. Jakhar ਸਾਹਿਬ ਬੜੇ ਸਤਿਕਾਰਯੋਗ ਨੇ, ਵਾਰ-ਵਾਰ ਇਹੀ ਸਟੇਟਮੈਂਟ ਦਿੰਦੇ ਨੇ। ਖੜੇ ਕਿੱਥੇ ਹੋ? ਸਟਾਪ ਦਾ ਜਿਹੜਾ ਐਜੀਟੇਸ਼ਨ ਚੱਲ ਰਿਹਾ, ਜਾ ਕੇ ਅਨਾਉਂਸ ਕਰੋ। ਤੁਹਾਡੀ ਸਟੇਟਮੈਂਟ ਕੇਵਲ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਿ ਮੈਂ ਪੰਜਾਬ ਨਾਲ ਖੜਾ। ਹਰ ਚੀਜ਼ ਵਰਤੀ ਜਾ ਰਹੀ ਹੈ, ਹਰ ਏਜੰਸੀਆਂ ਦਾ ਇਸਤੇਮਾਲ ਹੋ ਰਿਹਾ।
ਤੁਹਾਨੂੰ ਲੱਗਦਾ ਹਾਲਾਤ ਖਰਾਬ ਹੋ ਸਕਦੇ ਇਸ ਤਰੀਕੇ ਨਾਲ ਇਹ ਚੀਜ਼ਾਂ ਹੋਈਆਂ, ਕਿਤੇ ਗਵਰਨਰ ਰੂਲ ਵਾਲੇ ਪਾਸੇ ਨਾ ਚਲੇ ਜਾਏ ਸਿਸਟਮ? ਕੀ ਦਿੱਲੀ ਜਾ ਕੇ ਪ੍ਰਧਾਨ ਮੰਤਰੀ, ਹੋਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਲਾਣਗੇ? ਬੈਠੋਗੇ ਤੁਸੀਂ ਉੱਥੇ ਪਰਮਾਨੈਂਟ ਬੈਠੋਗੇ, ਜਿਵੇਂ ਪਹਿਲਾਂ ਗੁਰਜੀਤ ਔਜਲਾ, ਉਸ ਵੇਲੇ ਰਵਨੀਤ ਸਿੰਘ ਬਿੱਟੂ ਵੀ, ਕਈ ਸਾਰੇ ਲੀਡਰ ਪਰਮਾਨੈਂਟ ਧਰਨੇ ਤੇ ਬਹਿ ਗਏ ਸੀ?
ਸਰ ਪੰਕਜ ਇਹ ਪੰਕਜ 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 this is
ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਮਸਲਾ ਅਜੇ ਰੁਕਿਆ ਨਹੀਂ ਸੀ, ਹੁਣ ਚੰਡੀਗੜ੍ਹ ਦੇ ਮਸਲੇ ਨੂੰ ਲੈ ਕੇ ਪੰਜਾਬ ਭਾਜਪਾ ਤੇ ਭਾਜਪਾ ਘਿਰਦੀ ਹੋਈ ਪੰਜਾਬ 'ਚ ਨਜ਼ਰ ਆ ਰਹੀ ਹੈ। ਪੰਜਾਬ ਕਾਂਗਰਸ ਦਾ ਇਸ ਤੇ ਕੀ ਰੁਖ ਰਹੇਗਾ, ਗੱਲਬਾਤ ਕਰਾਂਗੇ। ਰਾਜਾ ਵੜਿੰਗ, ਪੰਜਾਬ ਕਾਂਗਰਸ ਪ੍ਰਧਾਨ। ਪ੍ਰਧਾਨ ਸਾਹਿਬ, ਪਹਿਲਾਂ ਕਿਸਾਨ ਅੰਦੋਲਨ ਜਦੋਂ ਹੋਇਆ ਤਾਂ ਸਾਰੀ ਸਿਆਸੀ ਪਾਰਟੀਆਂ ਇਕੱਠੀਆਂ ਹੋ ਗਈਆਂ ਔਰ ਕੇਂਦਰ ਸਰਕਾਰ ਨੂੰ ਫੈਸਲਾ ਵਾਪਸ ਲੈਣਾ ਪਿਆ। ਹੁਣ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਜਦੋਂ ਚੰਡੀਗੜ੍ਹ ਦਾ ਮਸਲਾ, ਜਦੋਂ ਸੱਠ ਚਾਲੀ ਦੀ ਰੇਸ਼ੋ ਚੱਲ ਰਹੀ ਸੀਗੀ, ਹੁਣ ਕੇਂਦਰ ਸਰਕਾਰ ਆਪਣੇ ਅਧੀਨ ਕਰਨ ਦਾ ਜ਼ਿਕਰ ਹੋ ਰਿਹਾ ਵੈ, ਤੁਸੀਂ ਤਾਂ ਉਸ ਸੈਸ਼ਨ ਦੇ ਗਵਾਹ ਬਣੋਗੇ। ਤੁਸੀਂ ਉਸ ਵੇਲੇ ਤੁਹਾਡਾ ਰੋਲ ਕੀ ਰਹੇਗਾ ਜਦੋਂ ਤੁਸੀਂ ਉੱਥੇ ਗਵਾਹ ਬਣੋਗੇ ਔਰ ਇਹ ਫੈਸਲਾ ਹੁੰਦਾ ਹੋਇਆ ਨਜ਼ਰ ਆਏਗਾ?
ਦੇਖੋ ਪੰਕਜ, ਇਹ ਜਿਹੜਾ ਮੇਰਾ ਰੋਲ ਕੀ ਰਹੇਗਾ, ਇਹ ਤਾਂ ਤੁਹਾਨੂੰ ਸਮਾਂ ਦੱਸੇਗਾ ਕਿ ਮੇਰਾ ਰੋਲ ਕੀ ਰਹੇਗਾ। ਬਤੌਰ ਪੰਜਾਬੀ, ਪੰਜਾਬ ਦੀ ਧਰਤੀ ਨਾਲ ਤੇ ਪੈਦਾ ਹੋਇਆ ਉਹ ਵਿਅਕਤੀ ਜਿਹਨੇ ਜਿਹਨੂੰ ਪੰਜਾਬ ਨੇ ਸਭ ਕੁਝ ਦਿੱਤਾ, ਇਸ ਧਰਤੀ ਨੇ ਦਿੱਤਾ, ਉਹਦੇ ਵਾਸਤੇ ਮੈਂ ਕੀ ਆਪਦਾ ਫਰਜ਼ ਅਦਾ ਕਰਨਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਿੱਥੋਂ ਤੱਕ ਤੁਸੀਂ ਗੱਲ ਕਹੀ ਤਿੰਨ ਕਾਲੇ ਕਾਨੂੰਨ ਫਾਰਮਰਸ ਦੇ ਵਾਸਤੇ ਲੈ ਕੇ ਆਂਦੇ, I think ਕਿਤੇ ਨਾ ਕਿਤੇ there is a problem, ਕਿਉਂਕਿ ਮੋਦੀ ਸਾਹਿਬ ਜਿਹੜਾ ਫੈਸਲਾ ਲੈਂਦੇ ਆ, that is a one way. ਮੈਂ ਕਈ ਵਾਰੀ ਬੀਜੇਪੀ ਦੇ ਲੋਕਾਂ ਨੂੰ ਮਿਲਦਾ ਹਾਂ, ਉਹ ਕਹਿੰਦੇ ਆ this that is only the one way.
ਕਮਿਊਨੀਕੇਸ਼ਨ ਹੈ ਕਿ ਫੈਸਲਾ ਅਟਲ ਹੈ, ਇਹ ਹੋਣਾ ਹੈ। ਪਹਿਲੀ ਵਾਰੀ ਲੜਾਈ ਸਵਾ ਸਾਲ ਚੱਲੀ, ਘਮਾਸਾਨ ਯੁੱਧ ਹੋਇਆ। ਯੁੱਧ ਤੋਂ ਮਤਲਬ ਕਿ ਮੈਂ ਇਸ ਤਰ੍ਹਾਂ ਦਾ ਹਿਸਟਰੀ ਪੜ੍ਹੀ ਹੈ, ਪਰ ਆਪਦੀਆਂ ਅੱਖਾਂ ਦੇ ਵਿੱਚ ਪਹਿਲਾ ਐਜੀਟੇਸ਼ਨ ਕਿਸਾਨ ਅੰਦੋਲਨ ਵੇਖਿਆ ਜਿੱਥੇ ਪੰਜਾਬੀਆਂ ਨੇ ਜਾਨ ਲਾਤੀ ਤੇ ਫੈਸਲਾ ਵਾਪਸ ਲੈਣਾ ਪਿਆ ਔਰ ਗੁਰੂ ਘਰ ਜਾ ਕੇ ਲਿਆ ਗਿਆ ਫੈਸਲਾ ਵਾਪਸ। ਮੋਦੀ ਸਾਹਿਬ ਨੇ ਹਜੇ ਤੱਕ ਉਹਨੂੰ ਮੁਕੰਮਲ ਤੌਰ ਤੇ ਇੰਪਲੀਮੈਂਟ ਨਹੀਂ ਕੀਤਾ ਜੋ ਵਾਅਦੇ ਕੀਤੇ ਸਨ, ਕੇਸਿਸ ਵਾਪਸ ਹੋ ਜਾਣਗੇ, ਅਸੀਂ ਇਹਨੂੰ ਲੋਕ ਸਭਾ 'ਚ ਲੈ ਕੇ ਆਵਾਂਗੇ। ਸਸਪੈਂਡ ਕੀਤਾ, ਨਾ ਕਿ ਮੁਕੰਮਲ ਤੌਰ ਤੇ ਹਟਾਇਆ। ਐਂਡ ਉਸ ਤੋਂ ਬਾਅਦ ਯਾਦ ਹੋਣਾ, ਜਦੋਂ ਗਵਰਨਮੈਂਟ ਬਣੀ ਸੀ ਪੰਕਜ, ਐਂਡ ਹੋਮ ਮਿਨਿਸਟਰ ਨੇ ਕਿਹਾ ਸੀ ਕਿ ਪੰਜਾਬ ਨੂੰ, ਹਰਿਆਣਾ ਨੂੰ ਇੱਕ ਵੱਖਰੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਦਿੱਤੀ ਜਾਏਗੀ, ਜਿਸ ਤੇ ਮਾਨ ਸਾਹਿਬ ਹੋਰਾਂ ਨੇ ਵੀ ਇਹ ਕਹਿਤਾ ਸੀ ਟਵੀਟ ਕਰਕੇ ਜਾਣੇ ਅਣਜਾਣੇ ਚ ਕਿ ਸਾਨੂੰ ਵੀ ਇੱਥੇ ਜਗ੍ਹਾ ਦੇ ਦਿਓ। ਹਾਲਾਂਕਿ ਸਾਨੂੰ ਉਹਦਾ ਕੰਡੈਮ ਕਰਨਾ ਚਾਹੀਦਾ ਸੀਗਾ। After that you have seen B B M E ਜਿਹੜਾ ਸੀਗਾ, ਉਹਦੇ ਅਧਿਕਾਰ ਖੋਹ ਲਏ ਗਏ, ਉਹਦਾ ਚੇਅਰਮੈਨ ਖੋਹ ਲਿਆ ਗਿਆ। ਚੰਡੀਗੜ੍ਹ ਯੂਨੀਵਰਸਿਟੀ ਨੂੰ ਸਾਜ਼ਿਸ਼ ਹੋਈ ਸੀ ਇਹਦਾ ਨਾਮ ਬਦਲਿਆ ਜਾਵੇ, ਬਟ ਉਹ ਫਿਰ ਨਾਕਾਮਯਾਬ ਹੋਏ। ਹੁਣ ਸੈਨੇਟ ਦੇ ਇਲੈਕਸ਼ਨ ਬੰਦ ਕਰਵਾਉਣੇ, ਫਿਰ ਐਜੀਟੇਸ਼ਨ ਹੋਣਾ, ਮਿਡਲ ਆਫ the agitation ਚੱਲ ਰਿਹਾ ਹੈ। ਇਹ ਐਸਵਾਈਐਲ ਦਾ ਇਸ਼ੂ ਜਿਹੜਾ ਕਿ ਆਪ ਹੱਲ ਕਰਨਾ ਹੈ, ਗਵਰਨਮੈਂਟ ਨੇ ਹੱਲ ਕਰਨਾ ਹੈ ਸਾਡਾ ਇਸ਼ੂ, ਜਾਣਬੁੱਝ ਕੇ ਉਹਨੂੰ ਕੋਰਟ 'ਚ ਰੈਫਰ ਕਰਤਾ ਕਿ ਅਸੀਂ ਉਧਰੋਂ ਸਭ ਕੁਝ ਠੀਕ ਹੋ ਜਾਏਗਾ, ਉਧਰੋਂ ਠੀਕ ਕਰਾ ਲਾਂਗੇ। ਸੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਤੇ ਤੁਸੀਂ ਇਸ ਤਰ੍ਹਾਂ ਦਾ ਫੈਸਲਾ ਦਿੰਦੇ ਹੋ। ਸੰਸਦ ਟੀਵੀ ਤੋਂ ਪਤਾ ਲੱਗਿਆ ਬੇਸਿਕਲੀ that ਕੋਈ ਬਿੱਲ ਆ ਰਿਹਾ ਹੈ, ਇੱਕ ਸੌ ਇਕੱਤੀਵੀਂ ਸੋਧ ਆ ਰਹੀ ਹੈ ਕਨਸਟੀਟਿਊਸ਼ਨ ਦੇ ਅੰਦਰ ਆਰਟੀਕਲ ਦੋ ਸੌ ਚਾਲੀ ਦੇ ਤਹਿਤ। ਆਰਟੀਕਲ ਦੋ ਸੌ ਚਾਲੀ ਕੀ ਕਹਿੰਦਾ ਹੈ ਕਿ ਰਾਸ਼ਟਰਪਤੀ have that power, ਤਾਕਤ ਹੈ ਕਿ ਉਹ ਕਿਤੇ ਵੀ ਯੂਟੀ ਬਣਾ ਸਕਦਾ ਹੈ ਤੇ ਆਪਣਾ ਐਡਮਿਨਿਸਟ੍ਰੇਟਰ ਲਾ ਸਕਦਾ ਹੈ। ਹਾਲਾਂਕਿ ਹਾਲਾਂਕਿ ਜਿਹੜਾ ਪੰਜਾਬ ਦਾ ਗਵਰਨਰ ਹੈ ਉਹ ਹੁਣ ਯੂਨੀਅਨ ਟੈਰੀਟਰੀ ਦਾ ਐਡਮਿਨਿਸਟ੍ਰੇਟਰ ਹੈ, ਯਾਨੀ ਕਿ ਸਾਡਾ ਹੱਕ ਹੈ। ਪੰਜਾਬ ਚੰਡੀਗੜ੍ਹ ਦਾ ਐਸਐਸਪੀ ਉਹ ਪੰਜਾਬ ਕੇਡਰ ਦਾ ਲੱਗਦਾ ਹੈ। ਜਦੋਂ ਤੁਸੀਂ ਇਹ ਸੋਧ ਲਿਆਓਗੇ, ਉਹਦੇ 'ਚ ਫਿਰ ਤੁਹਾਡਾ ਆਪਣਾ ਨਵਾਂ ਗਵਰਨਰ ਹੋਏਗਾ, ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਅਲੱਗ ਹੋਏਗਾ, ਤੇ ਜਿਹੜਾ ਸਾਡੀ ਸੱਠ ਚਾਲੀ ਦੀ ਤੁਸੀਂ ਰੇਸ਼ੋ ਕਹਿੰਦੇ ਹੋ, ਉਹ ਸਾਰਿਆਂ ਦਾ ਸਾਰਾ ਜਿਹੜਾ ਹੈ ਉਹ ਸੈਂਟਰ ਕਰੇਗਾ, ਕੋਈ ਕਿਸੇ ਦੀ ਬਾਤ ਨਹੀਂ ਪੁੱਛੇਗਾ। ਔਰ ਜਿਹੜਾ ਸਾਡਾ ਅਧਿਕਾਰ ਹੈ, ਮੂਲ ਅਧਿਕਾਰ, ਜਿਹੜੇ ਪੰਜਾਬ ਦੇ ਪਿੰਡ ਉਜੜੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜਾਬ ਦੀ ਰਾਜਧਾਨੀ ਲਾਹੌਰ ਹੁੰਦੀ ਸੀ। ਆਫਟਰ ਪਾਰਟੀਸ਼ਨ, ਜਦੋਂ ਅਲੱਗ ਹੋਏ ਦੇਸ਼, ਤਾਂ ਸਾਨੂੰ ਰਾਜਧਾਨੀ ਚੰਡੀਗੜ੍ਹ ਦੇ ਤੌਰ ਤੇ ਮਿਲ ਗਈ। ਫਿਰ ਡਿਵਾਈਡੇਸ਼ਨ ਹੋਇਆ ਸਾਡਾ, ਫਿਰ ਹਰਿਆਣਾ ਹਿਮਾਚਲ ਬਣਿਆ। ਸਾਡਾ ਵੱਡਾ ਭਰਾ ਹੈ, ਛੋਟਾ ਭਰਾ ਹੈ ਹਰਿਆਣਾ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਠੀਕ ਹੈ, ਅਸੀਂ ਤੁਹਾਨੂੰ for the time being, because ਤੁਹਾਡੇ ਕੋਲ ਥੋੜੀ ਕੈਪੀਟਲ ਨਹੀਂ ਹੈ, ਤੇ ਤੁਸੀਂ ਸਾਡੀ ਨਾਲ ਫॉर the time being, ਜਿੰਨਾ ਚਿਰ ਇਹਦਾ ਤੁਸੀਂ ਜਲਦੀ ਹੱਲ ਨਹੀਂ ਕਰਦੇ, ਥੋੜੇ ਸਮੇਂ ਲਈ ਅਸੀਂ ਤੁਹਾਨੂੰ ਚੰਡੀਗੜ੍ਹ ਨੂੰ ਤੁਸੀਂ ਕੈਪੀਟਲ ਤੁਸੀਂ ਵੀ ਰੱਖ ਸਕਦੇ ਹੋ ਐਜ਼ ਏ ਭਰਾ ਹੋਣ ਦੇ ਨਾਤੇ। ਸੋ ਹੋਇਆ ਕੀ, ਸਾਨੂੰ ਕਿਹਾ ਗਿਆ, ਅਕੋਰਡ ਹੋਏ, ਕਈ ਫੈਸਲੇ ਹੋਏ, ਰਾਜੀਵ ਲੌਂਗੋਵਾਲ ਵੀ ਅਕੋਰਡ ਹੋਇਆ। ਇਹ ਉੱਨੀ ਸੌ ਛਿਆਹਠ ਤੋਂ ਬਾਅਦ ਦੀਆਂ ਗੱਲਾਂ ਹੈ, ਜਦੋਂ ਸਾਨੂੰ ਇਹ ਕਿਹਾ ਗਿਆ ਵੀ ਚੰਡੀਗੜ੍ਹ ਤੁਹਾਡਾ ਹੈ। ਅੱਜ ਉਸ ਚੰਡੀਗੜ੍ਹ ਤੋਂ ਸਾਡਾ ਹੱਕ ਹੀ ਖੋਹ ਲਿਆ ਯਾਰ। ਇਹ ਲੜਾਈ ਸਾਰੀ ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਹੋ ਰਿਹਾ ਹੈ, ਵਿਤਕਰਾ ਹੋ ਰਿਹਾ?
ਇਹ ਲੜਾਈ ਕਿਵੇਂ ਲੜੀ ਜਾਏਗੀ? ਜਿਵੇਂ ਕਿਸਾਨ ਅੰਦੋਲਨ 'ਚ ਸਾਰੇ ਸਿੰਘੂ ਚਲੇ ਗਏ ਸੀਗੇ।
ਸਰ ਸਰ ਇਹ ਤਾਂ ਆਫਟਰ ਡਿਸਕਸ਼ਨ ਵਿਦ ਪਾਰਟੀ ਜਾਂ ਦੂਜੇ ਲੋਕਾਂ ਨਾਲ ਗੱਲਬਾਤ ਕਰਨ ਤੋਂ ਬਾਅਦ, there are more senior leaders ਜਿਨ੍ਹਾਂ ਨਾਲ ਬੈਠ ਕੇ ਅਸੀਂ ਆਪਦੀ ਕੋਰ ਡਿਸਕਸ਼ਨ ਕਰਕੇ ਕਿ ਕਿੱਦਾਂ ਇਹਦੀ ਲੜਾਈ ਲੜਨੀ ਹੈ ਲੋਕ ਸਭਾ ਦੇ ਵਿੱਚ, ਗਰਾਊਂਡ ਤੇ, ਜ਼ਮੀਨ ਤੇ, ਪਬਲਿਕ ਦੇ ਵਿੱਚ। ਇਹ ਲੇਟਰ ਔਨ ਅਸੀਂ ਫਾਈਨਲਾਈਜ਼ ਕਰਾਂਗੇ ਕਿ ਸਰਕਾਰ ਦਾ ਰੁਖ ਕੀ ਹੈ। ਸਾਨੂੰ ਚੁੰਡੀ ਵੱਢ ਕੇ ਵੇਖੀ ਜਾਂਦੀ ਹੈ ਕਿ ਕਿੰਨਾ ਕੁ ਦਰਦ ਹੁੰਦਾ ਹੈ ਵਾਰੀ-ਵਾਰੀ, ਕਦੇ ਯੂਨੀਵਰਸਿਟੀ, ਕਦੇ ਬੀਬੀਐਮਬੀ। ਹੁਣ ਉਹ ਤਾਂ ਚਲਾਤਾ, ਉੱਥੇ ਸੈਂਟਰਲ ਸਿਕਿਉਰਿਟੀ ਫੋਰਸਸ ਆ ਗਈਆਂ, ਆਮ ਆਦਮੀ ਪਾਰਟੀ ਵੀ ਕੁਝ ਨਹੀਂ ਕਰ ਸਕੀ, ਹਾਲਾਂਕਿ ਲੜਨਾ ਚਾਹੀਦਾ ਸੀ ਉੱਥੇ। ਸੋ ਸਾਨੂੰ ਇੱਕ ਤਾਂ ਤਿਆਰੀ ਕਰਨੀ ਚਾਹੀਦੀ ਹੈ। ਇਹ ਚੁੰਡੀ ਵੱਢਦੇ ਆ ਕਿ ਚੰਡੀਗੜ੍ਹ ਖੋਹ ਲਈਏ ਤਾਂ ਕੀ ਰਿਐਕਸ਼ਨ ਹੋਊਗਾ। ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹ ਵਾਰੀ-ਵਾਰੀ, ਉਹ ਚਾਹੇ ਬੀਜੇਪੀ ਦੇ ਨੇ, ਮੈਂ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ, ਇੱਕੀ ਇੱਕ ਸੌ ਇਕੱਤੀਵੀਂ ਸੋਧ ਤੇ ਤੁਹਾਡਾ ਕੀ ਵਿਚਾਰ ਹੈ?
ਸੁਨੀਲ ਜਾਖੜ ਦੀ ਸਟੇਟਮੈਂਟ ਆਈ, ਪੰਜਾਬ ਬੀਜੇਪੀ ਪ੍ਰਧਾਨ ਨੇ, ਉਹ ਕਹਿੰਦੇ ਕਿ ਅਸੀਂ ਪੰਜਾਬ ਦੇ ਨਾਲ ਡਟ ਕੇ ਖੜੇ ਹਾਂ, ਅਸੀਂ Punjab ਨਾਲ ਖੜੇ ਹਾਂ।
This is the this is the statement. Jakhar ਸਾਹਿਬ ਬੜੇ ਸਤਿਕਾਰਯੋਗ ਨੇ, ਵਾਰ-ਵਾਰ ਇਹੀ ਸਟੇਟਮੈਂਟ ਦਿੰਦੇ ਨੇ। ਖੜੇ ਕਿੱਥੇ ਹੋ? ਸਟਾਪ ਦਾ ਜਿਹੜਾ ਐਜੀਟੇਸ਼ਨ ਚੱਲ ਰਿਹਾ, ਜਾ ਕੇ ਅਨਾਉਂਸ ਕਰੋ। ਤੁਸੀਂ ਜਿਹੜੇ ਕਾਲੇ ਕਾਨੂੰਨ ਆ ਉਹ ਡਿਸਮਿਸ ਕਰੋ। ਖੜੇ ਕਿੱਥੇ ਹੋ? ਤੁਹਾਡੀ ਸਟੇਟਮੈਂਟ ਕੇਵਲ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਕਿ ਮੈਂ ਪੰਜਾਬ ਨਾਲ ਖੜਾ। Either you said we'll give the resignation, ਸਾਨੂੰ ਚੰਡੀਗੜ੍ਹ ਦਿਓ, ਇਹ ਸਟੇਟਮੈਂਟ ਦਿਓ।
ਤੁਸੀਂ ਕਹਿ ਰਹੇ ਸੁਨੀਲ ਜਾਖੜ ਅਸਤੀਫਾ ਦੇ ਦੇਣ।
ਮੈਂ ਨਹੀਂ ਕਹਿ, ਮੈਂ ਕਹਿਣਾ ਜੇ ਤੁਸੀਂ ਵਾਕਈ ਪੰਜਾਬ ਦੇ ਹਿਤੈਸ਼ੀ ਹੋ ਤੁਸੀਂ।
ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਸੁਨੀਲ ਜਾਖੜ ਨੇ ਜਿਹੜਾ ਟਵੀਟ ਕੀਤਾ।
ਨਹੀਂ ਚਲੋ, ਮੈਂ I don't want, I am not interested ਕਿ ਉਹ ਕੋਈ ਪੜ੍ਹ ਕੇ, ਚੰਗੀ ਗੱਲ ਹੈ, ਪਰ ਇਹ ਟਵੀਟ ਉਹ ਹਮੇਸ਼ਾ ਕਰਦੇ ਆ। ਜਦੋਂ ਫਾਰਮ ਲਾਜ਼ ਤੇ ਆਏ, ਟਵੀਟ ਕਰਤਾ। ਬੀਬੀਐਮਬੀ ਦਾ ਮਸਲਾ ਆਇਆ, ਸੇਮ ਟਵੀਟ ਕਰਤਾ। ਐਸਵਾਈਐਲ ਦਾ ਸੇਮ ਟਵੀਟ ਕਰਤਾ। ਯੂਨੀਵਰਸਿਟੀ ਦਾ ਸੇਮ ਟਵੀਟ ਕਰ ਦੇਣਗੇ। ਅਲਟੀਮੇਟਲੀ ਯਾਰ, ਤੁਹਾਡਾ ਲੀਡਰ ਇਹ ਕਰਦਾ ਕਿਉਂ ਹੈ? ਐਂਡ ਇਹ ਟਵੀਟ ਕਰਨ ਨਾਲ ਨਹੀਂ ਨਾ ਹੋਣਾ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਜੀ, ਸਾਨੂੰ ਪਹਿਲਾਂ ਪੰਜਾਬ ਹੈ।
ਦੋ ਹਜ਼ਾਰ ਸਤਾਈ ਨੇੜੇ ਆ ਰਿਹਾ, ਹਰੇਕ ਪਾਰਟੀ ਤਿਆਰੀ ਕਰ ਰਹੀ ਹੈ, ਬੀਜੇਪੀ ਪਹਿਲਾਂ ਹੀ ਕਮਜ਼ੋਰ ਹੈ। ਇਸ ਫੈਸਲੇ ਦੇ ਨਾਲ ਤਾਂ ਬੀਜੇਪੀ ਬਿਲਕੁਲ ਹੀ ਪੰਜਾਬ 'ਚ ਨੁਕਸਾਨ ਹੋਏਗਾ, ਇਹ ਲੋਕ ਕਹਿ ਰਹੇ ਨੇ।
ਬੀ
ਫਿਰ ਬੀਜੇਪੀ ਇਸ ਤਰੀਕੇ ਦਾ ਕਦਮ ਕਿਉਂ ਚੁੱਕ ਰਹੀ ਹੈ?
ਸਰ, ਬੀਜੇਪੀ ਦਾ ਨੁਕਸਾਨ ਹੋਏਗਾ, ਨਹੀਂ ਹੋਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਬੀਜੇਪੀ ਪੰਜਾਬ ਨੂੰ ਦੇਸ਼ ਤੋਂ ਅਲੱਗ ਦੇਖਦੀ ਹੈ, ਕਿਉਂਕਿ ਹਿੰਦੁਸਤਾਨ ਦਾ ਇੱਕ ਹਿੱਸਾ ਪੰਜਾਬ, ਜਿੱਥੇ ਆਰਐਸਐਸ ਦੀ ਵਿਚਾਰਧਾਰਾ ਹਜੇ ਤੱਕ ਲਾਗੂ ਨਹੀਂ ਹੋ ਸਕਦੀ, ਵਾਰ-ਵਾਰ ਅਟੈਂਪਟ ਕਰਨ ਦੇ ਬਾਅਦ ਹਜੇ ਲਾਗੂ ਨਹੀਂ ਹੋਈ, ਉਹ ਉਹਨਾਂ ਪਿੰਚ ਹਰ ਹਰਬਾ ਵਰਤਿਆ ਜਾ ਰਿਹਾ ਹੈ, ਹਰ ਚੀਜ਼ ਵਰਤੀ ਜਾ ਰਹੀ ਹੈ, ਹਰ ਏਜੰਸੀਆਂ ਦਾ ਇਸਤੇਮਾਲ ਹੋ ਰਿਹਾ ਹੈ।
ਤੁਹਾਨੂੰ ਲੱਗਦਾ ਹਾਲਾਤ ਖਰਾਬ ਹੋ ਸਕਦੇ ਇਸ ਤਰੀਕੇ ਨਾਲ ਇਹ ਚੀਜ਼ਾਂ ਹੋਈਆਂ, ਕਿਤੇ ਗਵਰਨਰ ਰੂਲ ਵਾਲੇ ਪਾਸੇ ਨਾ ਚਲੇ ਜਾਏ ਸਿਸਟਮ?
ਨਹੀਂ, ਦੇਖੋ ਹੁਣ let's see, ਅੱਜ ਪ੍ਰੈਡਿਕਟ ਨਹੀਂ ਮੈਂ ਕਰਦਾ, ਲੇਕਿਨ ਹਾਂ, ਹਰ ਪੰਜਾਬੀ ਨੂੰ ਇਸ ਗੱਲ ਤੇ, ਪੰਜਾਬੀ ਨੇ ਇਹ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਨਾ।
ਅਕਾਲੀ ਦਲ ਨੇ ਵੀ ਕੋਰ ਕਮੇਟੀ ਦੀ ਮੀਟਿੰਗ ਸੱਦ ਲਈ। ਅਕਾਲੀ ਦਲ ਵੀ ਜ਼ਬਰਦਸਤ ਵਿਰੋਧ ਕਰ ਰਿਹਾ, ਹਰੇਕ ਪਾਰਟੀ ਵਿਰੋਧ ਕਰ ਰਹੀ ਹੈ।
ਦੇਖੋ, ਗੱਲ ਇਹ ਹੈ, ਮੈਂ ਕਹਿੰਦਾ ਕਿ ਡਬਲ ਸਟੈਂਡਰਡ ਨਹੀਂ ਹੋਣਾ ਚਾਹੀਦਾ। ਵੀ ਤੇ ਚੰਗੀ ਗੱਲ ਹੈ that everybody have a right, Akali Dal ਨੇ ਵੀ ਸੱਦੀ ਹੈ, ਬਟ ਜਸਟ ਟੇਕ ਇਸ ਗੱਲ ਤੇ ਖੜਾ, ਕਦੇ ਕੋਈ ਅਕਾਲੀ ਦਲ ਨੂੰ ਸਲਾਹੁਣ ਲੱਗ ਪੈਂਦੇ ਹੈ, ਕਦੇ ਜਾਖੜ ਸਾਹਿਬ ਦਾ ਆ ਜਾਂਦਾ ਕਿ ਅਕਾਲੀ ਦਲ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈ, ਅਲਾਈਅੰਸ ਦੀ ਗੱਲ ਇੰਟਰਨਲ ਚੱਲਦੀ ਰਹਿੰਦੀ ਹੈ। ਸੋ ਮੈਨੂੰ ਤਾਂ ਹੀ ਤਾਂ ਉਹ ਕਾਮਯਾਬ ਨਹੀਂ ਹੋ ਰਹੇ ਪਾ ਰਹੇ ਪਾਰਟੀਆਂ, ਦੋਨੋਂ ਪਾਰਟੀਆਂ। ਆਈਦਰ ਕਲੈਰਿਟੀ ਲੈ ਕੇ ਆਓ ਕਿ these are the issues Punjab ਤੇ, ਆ ਕਰੋਗੇ ਤਾਂ ਅਸੀਂ ਅਲਾਈਅੰਸ ਹੋ ਜਾਏਗਾ, ਆ ਆ ਕਰੋਗੇ, ਆ ਨਹੀਂ ਕਰੋਗੇ ਤਾਂ ਕਦੇ ਜ਼ਿੰਦਗੀ 'ਚ ਅਲਾਈਅੰਸ ਨਹੀਂ ਹੋਏਗਾ।
ਪੰਜਾਬ
ਪਹਿਲਾਂ ਅਲਾਈਅੰਸ ਹੀ ਸੀਗਾ ਦਸ ਸਾਲ। ਸੋ ਕਿਤੇ ਨਾ ਕਿਤੇ ਦੋਨੇ ਸਰਵਾਈਵਲ ਦੀ ਲੜਾਈ ਲੜ ਰਹੇ ਨੇ। ਸੋ ਕਿਤੇ ਨਾ ਕਿਤੇ ਇੰਟਰਨਲ ਇਹ ਵੀ ਗੱਲ ਚੱਲ ਰਹੀ ਹੈ ਕਿ ਯਾਰ ਪਲੀਜ਼, ਆਪਣਾ ਗੁਜ਼ਾਰਾ ਨਹੀਂ ਹੈ, ਆਪਾਂ ਇਕੱਠੇ ਹੋ ਜਾਈਏ, ਆਪਾਂ ਕੁਝ ਕਰੀਏ। ਸੋ ਉਦੋਂ ਬਾਅਦ ਫਿਰ ਇਹ ਜਿਹੜੀਆਂ ਮੀਟਿੰਗਸ ਹੈਗੀਆਂ, ਕੋਰ ਕਮੇਟੀਆਂ ਜਾਂ ਇਹ ਫੈਸਲੇ ਹੈ, ਪੰਜਾਬ ਇਹਨਾਂ ਵੱਲ ਜ਼ਰੂਰ ਦੇਖੇਗਾ ਕਿ ਕਿਹੜੀਆਂ ਪਾਰਟੀਆਂ ਇਹਨਾਂ ਦਾ ਸਮਰਥਨ ਕਰ ਰਹੀਆਂ, ਕਿਹੜਾ ਨਰਿੰਦਰ ਮੋਦੀ ਜੀ ਦੇ ਨਾਲ ਖੜੀਆਂ ਹੋ ਰਹੀਆਂ।
ਪੰਜਾਬ ਕਾਂਗਰਸ ਕੀ ਦਿੱਲੀ ਜਾ ਕੇ ਪ੍ਰਧਾਨ ਮੰਤਰੀ, ਹੋਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਲਾਣਗੇ? ਬੈਠੋਗੇ ਤੁਸੀਂ ਉੱਥੇ ਪਰਮਾਨੈਂਟ ਬੈਠੋਗੇ, ਜਿਵੇਂ ਪਹਿਲਾਂ ਗੁਰਜੀਤ ਔਜਲਾ, ਉਸ ਵੇਲੇ ਰਵਨੀਤ ਸਿੰਘ ਬਿੱਟੂ ਵੀ, ਕਈ ਸਾਰੇ ਲੀਡਰ ਪਰਮਾਨੈਂਟ ਧਰਨੇ ਤੇ ਬਹਿ ਗਏ ਸੀ?
ਸਰ ਪੰਕਜ, ਇਹ ਪੰਕਜ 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 this is initial stage and what we are doing, ਕੱਲ ਨੂੰ ਕੀ ਕਰਾਂਗੇ ਅਸੀਂ, ਅਸੀਂ ਸਾਰੀ ਕਾਂਗਰਸ ਪਾਰਟੀ ਇਸ ਗੱਲ ਤੇ ਮੀਟਿੰਗ ਕਰੇਗੀ। I am not ਕੱਲਾ ਪ੍ਰਧਾਨ, ਨਾਲ ਸਾਰੀ ਜਿਹੜੀ ਸਾਡੀ ਇੰਟਰਨਲ ਪੋਲੀਟੀਕਲ ਅਫੇਅਰ ਕਮੇਟੀ ਹੈ, we'll discuss in that and then.
All party meeting ਹੋਣੀ ਚਾਹੀਦੀ ਪੰਜਾਬ 'ਚ।
ਕੋਈ ਮਾੜੀ ਗੱਲ ਨਹੀਂ, ਕੋਈ ਮਾੜੀ ਗੱਲ ਨਹੀਂ ਹੈ ਇਸ ਮੁੱਦੇ ਤੇ।
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, thank you.
Thank you, thank.
ਤਾਂ ਕਾਂਗਰਸ ਵੀ ਜ਼ਬਰਦਸਤ ਵਿਰੋਧ ਕਰ ਰਹੀ ਹੈ ਔਰ ਇਹ ਇਸ ਮਸਲੇ ਨੂੰ ਲੈ ਕੇ ਹਰੇਕ ਸਿਆਸੀ ਪਾਰਟੀ ਦਾ ਕਹਿਣਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਦਾ ਹੀ ਰਹਿਣਾ ਚਾਹੀਦਾ ਹੈ। ਜਤਿੰਦਰ ਸਿੱਧੂ ਦੇ ਨਾਲ Pankaj Kapahi, Punjab First.